ਤੇ ਅਸੀਂ ਜਦੋਂ ਕੋਈ ਧੱਕਾ ਹੁੰਦਾ ਬਾਈ, ਆਪਾਂ ਇਹ ਨਾ ਕਹੇ ਕਰੀਏ ਵੀ ਜੀ ਦੇਖੋ ਵੀ ਤੁਹਾਡੇ ਨਾਲ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਨਾ। ਫਿਰ ਜਿਹੜੇ ਲੋਕ ਇਹ ਕਹਿੰਦੇ ਆ Bhana Sidhu ਦੇ ਹੱਕ ਵਾਲੇ ਲੋਕ ਵੀ, ਫਿਰ ਤੁਸੀਂ ਇਹ ਨਾ ਕਹੋ ਵੀ ਅਸੀਂ ਧੱਕੇ ਦੇ ਖਿਲਾਫ ਆ bhagwant mann ਤੇਰੇ, ਫਿਰ ਤੁਸੀਂ ਇਹ ਕਹੋ ਵੀ ਅਸੀਂ Bhana Sidhu ਦੇ ਹੱਕ ਦੇ ਵਿੱਚ ਆ। ਫਿਰ ਤੁਸੀਂ ਇੱਕ ਇੰਡੀਵਿਜੂਅਲ ਦੇ ਹੱਕ ਦੇ ਵਿੱਚ ਹੋ ਸਕਦੇ ਹੋ, ਧੱਕੇ ਦੇ ਖਿਲਾਫ ਨਹੀਂ ਹੋ ਸਕਦੇ। ਧੱਕੇ ਦੇ ਖਿਲਾਫ ਬੰਦਾ ਇੱਕ ਪਾਸੇ ਧੱਕਾ ਹੋ ਰਿਹਾ, ਦੂਜੇ ਪਾਸੇ ਜੇ ਧੱਕਾ ਹੋ ਰਿਹਾ ਤਾੜੀ ਮਾਰ ਕੇ ਕਦੇ ਨਹੀਂ ਹੱਸ ਸਕਦਾ ਇਨਸਾਫ ਪਸੰਦ ਬੰਦਾ। ਜੇ ਅੱਜ mayor ਦੀ ਚੋਣ ਦੇ ਵਿੱਚ ਘਪਲੇ ਦੀ ਗੱਲ ਆ ਰਹੀ ਆ ਵੀ ਗਲਤ ਕੀਤਾ ਗਿਆ, ਤਾਂ ਉਹ ਵੀ ਧੱਕਾ ਏ।
ਨਹੀਂ, ਲੋਕ ਕਹਿਣਗੇ ਵੀ ਜਿਨ੍ਹਾਂ ਨੇ ਸਾਨੂੰ ਫੱਟ ਦਿੱਤੇ, ਅਸੀਂ ਉਹਨਾਂ ਤੇ ਹੁਣ ਮੱਲਮਾ ਥੋੜੇ ਲਾਵਾਂਗੇ ਜਾ ਕੇ। ਇਹ ਕਿੱਦਾਂ ਹੋ ਸਕਦਾ
ਫਿਰ ਭਾਈ ਕਨ੍ਹਈਆ ਜੀ ਨੂੰ ਕਿੱਥੇ ਰੱਖਾਂਗੇ ਫਿਰ ਆਪਾਂ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਜੀ bhagwant mann ਨਾਲ ਕਿਹੜਾ ਸਾਡੀ ਨਿੱਜੀ ਲੜਾਈ ਹੈ, ਅਸੀਂ ਤਾਂ ਧੱਕੇ ਦੇ ਖਿਲਾਫ ਹਾਂ। ਜੇ ਅੱਜ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਫਿਰ ਤੁਸੀਂ ਫਿਰ ਕਿਉਂ ਕਹਿੰਦੇ ਹੋ ਵੀ ਠੀਕ ਆ ਤੇਰੇ ਨਾਲ ਆਏਂ ਹੋਣਾ ਚਾਹੀਦਾ? ਜੇ ਤੁਸੀਂ ਧੱਕੇ ਦੇ ਖਿਲਾਫ ਸੀ, ਇੱਧਰ ਧੱਕੇ ਦੇ ਖਿਲਾਫ ਕਿਉਂ ਨਹੀਂ ਆ ਤੁਸੀਂ? ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤ ਹਾਂ। ਪੰਜਾਬ ਨੂੰ ਹਮੇਸ਼ਾ ਕਿਹਾ ਜਾਂਦਾ ਵੀ ਆਪਣੇ ਇਤਿਹਾਸ ਤੋਂ ਸਿੱਖਿਆ ਹੋਇਆ ਸੀ। ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਇਹ ਵੀ ਕਹਿੰਦੇ ਆ ਵੀ ਭਾਈ ਜਨੇਊ ਨਹੀਂ ਪਾਉਣਾ, ਤੇ ਜਨੇਊ ਦੀ ਰਾਖੀ ਲਈ ਸ਼ਹੀਦੀਆਂ ਹੁੰਦੀਆਂ ਨੇ।
ਹੈ ਨਾ? ਜੇ ਹੁਣ ਇੱਕ Bhana Sidhu ਦੇ ਹੱਕ 'ਚ ਖੜਨ ਵਾਲੇ ਲੋਕਾਂ ਨੂੰ ਨਹੀਂ ਚਾਹੀਦਾ ਵੀ ਉਹ ਉਹਨਾਂ ਦੇ ਨਾਲ ਹੋਏ ਧੱਕੇ ਤੇ ਹੱਸਣ, ਤਾਂ ਫਿਰ ਸਰਕਾਰ ਦੇ ਹੱਕ 'ਚ ਖੜੇ ਲੋਕਾਂ ਨੂੰ ਵੀ ਚਾਹੀਦਾ ਹੈ ਵੀ ਉਹ Bhana Sidhu ਦੇ ਹੱਕ 'ਚ ਬੋਲਣ, ਫਿਰ ਉਹ ਕਿਉਂ ਨਹੀਂ ਬੋਲਦੇ?
ਬਿਲਕੁਲ, ਮੈਂ ਤਾਂ ਇਹੀ ਕਹਿੰਦਾ ਬਾਈ ਵੀ ਜਿਹੜੇ ਹੁਣ ਬੋਲੇ ਆ, ਜਿਵੇਂ ਜੋਤ ਵੜਿੰਗ ਆ ਜਿਹੜੇ ਜਾਂ ਹੋਰ ਬੋਲੇ ਆ ਕਈ ਬੰਦੇ, ਪਰ ਜਿਹੜੇ ਨਹੀਂ ਬੋਲੇ ਉਹ ਯਾਰ ਉਹਨਾਂ ਦਾ ਆਪਣਾ ਜ਼ਮੀਰ ਆ। ਪਰ ਮੈਂ ਘੱਟੋ ਘੱਟ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੱਲ ਇਹ ਕਰਕੇ ਸ਼ੁਰੂਆਤ ਕਰਦੇ ਆ ਨਾ ਵੀ ਜੀ ਇਹ ਪੰਜਾਬ ਆ, ਇਹ ਗੁਰੂਆਂ ਦੀ ਧਰਤੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿੰਘ ਬਣਾਇਆ ਹੋਇਆ, ਤੇ ਸਿੰਘ ਫਿਰ ਖੜ ਜਾਂਦਾ ਹੁੰਦਾ ਧੱਕੇ ਦੇ ਖਿਲਾਫ। ਘੱਟੋ ਘੱਟ ਉਹ ਲੋਕ ਤਾਂ ਨਾ ਤਾੜੀ ਮਾਰ ਕੇ ਹੱਸੋ ਯਾਰ। ਧੱਕਾ ਤਾਂ ਸਾਡੇ ਨਾਲ ਵੀ ਬਹੁਤ ਹੋਇਆ, ਚੈਨਲ ਵੀ ਬੰਦ ਕਰਵਾ ਲਏ ਅਸੀਂ, ਬਹੁਤ ਕੁਝ ਕਰ ਲਿਆ, ਪਰ ਇਹ ਮਾਈਕ ਕਦੇ ਵੀ ਇਹ ਨਹੀਂ ਕਰੂਗਾ ਵੀ ਬਦਲਾਖੋਰੀ ਦੀ ਰਾਜਨੀਤੀ। ਮੈਂ ਇਹ ਕਹਿੰਦਾ ਵੀ ਸਾਡੇ ਗਲੇ ਕੱਟ ਦਿਓ, ਸਾਡੀਆਂ ਜੀਭਾਂ ਵੱਢ ਦਿਓ, ਧੱਕੇ ਦੇ ਖਿਲਾਫ ਸਾਡੇ ਦੁਸ਼ਮਣਾਂ ਦੇ ਨਾਲ ਵੀ ਧੱਕਾ ਹੋਊਗਾ, ਚੀਕਾਂ ਮਾਰਾਂਗੇ ਚਾਹੇ ਬੋਲ ਨਾ ਹੋਵੇ, ਪਰ ਉਹਨਾਂ ਦੇ ਹੱਕ ਦੇ ਵਿੱਚ ਖੜਾਂਗੇ।
ਜਿਹੜੇ ਕਦੇ ਤੁਹਾਨੂੰ ਕਹਿੰਦੇ ਸੀ ਥਲੀ ਬਾਈ ਗੁੱਡ, ਥਲੀ ਬਾਈ ਵਧੀਆ, ਉਹ ਹੁਣ ਕਹਿੰਦੇ ਆ ਉਦੋਂ ਤੁਸੀਂ ਡਿਬਰੂਗੜ੍ਹ ਵਾਲੇ ਨੌਜਵਾਨਾਂ ਬਾਰੇ ਬੋਲੇ ਨਹੀਂ, ਅੱਜ ਤੁਸੀਂ Bhana Sidhu ਦੇ ਹੱਕ 'ਚ ਜਾ ਕੇ ਚੀਕਾਂ ਮਾਰ ਰਹੇ ਹੋ, ਉਦੋਂ ਫਿਰ ਉਹਨਾਂ ਦੇ ਨਾਲ ਕਾਹਤੋਂ ਨਹੀਂ ਖੜੇ? ਅਜਿਹੇ ਪ੍ਰਦਰਸ਼ਨ ਉਦੋਂ ਕਾਹਤੋਂ ਨਹੀਂ ਹੋਏ? ਫਿਰ ਉਹ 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 ਕੀ ਜਵਾਬ ਹੈ ਤੁਹਾਡੇ ਕੋਲ?
ਹੁਣ ਸਾਡੇ ਕੋਲ ਇੱਕ ਪਲੇਟਫਾਰਮ ਹੈ, ਅਸੀਂ ਆਪਣੀ ਆਵਾਜ਼ ਲੱਖਾਂ ਲੋਕਾਂ ਤੱਕ ਪਹੁੰਚਾ ਸਕਦੇ ਆ। ਜਾਂ ਫਿਰ ਜੇ ਸਾਡੇ ਕੋਲ ਪਲੇਟਫਾਰਮ ਨਾ ਹੁੰਦਾ, ਜੇ ਮੈਂ ਕੁਛ ਬੋਲਦਾ, ਮੈਂ ਮਾਈਕ ਦੇ ਉੱਤੇ ਬੋਲੂੰਗਾ, ਜੇ ਮੇਰੇ ਮੂਹਰੇ ਦਸ ਬੰਦੇ ਬੈਠਣਗੇ ਤਾਂ ਦਸੇ ਸੁਣਨਗੇ। ਹੁਣ ਸਾਡੇ ਕੋਲ ਚੈਨਲ ਸੀ, ਅਸੀਂ ਲੱਖਾਂ ਲੋਕਾਂ ਤੱਕ, ਚੈਨਲ ਤਾਂ ਕਰਤਾ ਬੰਦ, ਮੇਰਾ ਨਿੱਜੀ ਪੇਜ ਬੰਦ ਕਰਤਾ ਵੀ ਇਹਦੀ ਆਵਾਜ਼ ਇਹ ਨਾ ਪਹੁੰਚ ਸਕੇ, ਬੋਲਦਾ ਕਿੱਥੇ ਦੱਸੋ ਹੁਣ।
ਫਿਰ ਲੋਕ ਲੋਕ ਲੋਕਾਂ ਦਾ ਯਕੀਨ ਇੰਨਾ ਕੱਚਾ ਕਾਹਤੋਂ ਹੁੰਦਾ?
ਉਹਦੇ ਲਈ ਨਾ ਮੈਨੂੰ ਮਰਨਾ ਪੈਣਾ। ਜੂੰਦੇ ਜੀ ਮੈਂ ਮਾੜੇ ਕੱਪੜੇ ਪਾ ਕੇ ਗਰੀਬ ਕੋਲ ਚਲੇ ਗਿਆ, ਗਰੀਬ ਵਰਗਾ ਬਣ ਕੇ ਚਲੇ ਗਿਆ, ਕਹਿਣਗੇ ਦਿਖਾਵਾ ਕਰਦਾ, ਠੀਕ ਹੈ, ਮੈਂ ਮਰ ਗਿਆ। ਉਹੀ ਲੋਕ ਕਹਿਣਗੇ ਇੰਨਾ ਅਮੀਰ ਸੀ ਪਰ ਗਰੀਬ ਕੋਲ ਜਾਂਦਾ ਸੀ, ਗਰੀਬ ਬਣ ਕੇ ਹੀ ਜਾਂਦਾ ਸੀ। ਬਾਈ ਸ਼ਬਦ ਉਹੀ ਆ, ਕਹਿਣ ਦਾ ਅੰਦਾਜ਼ ਬਦਲ ਗਿਆ।
ਇੱਕ ਪਾਸੇ ਤਾਂ ਸਰ Bhana Sidhu ਦੇ ਹੱਕ 'ਚ ਬੋਲ ਰਹੇ ਆ, ਦੂਜੇ ਪਾਸੇ ਸਰਕਾਰ ਦੇ ਹੱਕ 'ਚ ਇਸ ਕਰਕੇ ਬੋਲ ਰਹੇ ਆ ਕਿਉਂਕਿ ਸਰਕਾਰ ਨੇ ਡਰਾਏ ਹੋਏ ਆ, ਸਰਕਾਰ ਨੇ ਦਬਾਏ ਹੋਏ ਆ, ਸਰਕਾਰ ਦੇ ਡਰ 'ਚ ਆ ਕੇ ਫਿਰ ਉਹਨਾਂ ਦੇ ਹੱਕ 'ਚ ਬੋਲਦੇ।
ਕੋਈ ਗੱਲ ਨਹੀਂ ਆ, ਜੇ ਇਸ ਤਰ੍ਹਾਂ ਲੱਗਦਾ ਤੁਹਾਨੂੰ ਤਿੰਨ ਤਰੀਕ ਨੂੰ ਇਕੱਠ ਹੋਣਾ ਹੀ ਆ, ਦਿਖਾਵਾਂਗੇ, ਐਨ ਡਟ ਕੇ ਦਿਖਾਵਾਂਗੇ। ਜੇ ਜਿੰਨਾ ਤਸ਼ੱਦਦ ਜਾਂ ਜਿੰਨਾ ਕੁਛ ਅਸੀਂ ਸਿਆ ਚੈਨਲ ਬੰਦ ਕਰਾ ਕੇ ਚਾਲੀ ਪੱਤਰਕਾਰਾਂ ਤੋਂ ਜੇ ਅਸੀਂ ਅੱਜ ਪੰਜ ਜਣਿਆਂ ਤੇ ਆ ਗਏ ਆ, ਪੰਜ ਸਟਾਫ ਮੈਂਬਰਾਂ ਤੇ, ਤਾਂ ਮੈਂ ਤਾਂ ਅੱਜ ਵੀ ਕਹਿੰਦਾ ਵੀ ਜਿਹੜਾ Chandigarh ਦੇ ਵਿੱਚ ਹੋਇਆ ਭਾਈ ਗਲਤ ਹੋਇਆ।
ਸਮਾਜ ਦੇ ਵਿੱਚ ਕਿਸੇ ਨਾ ਕਿਸੇ ਦੀ ਕਦੇ ਚੜ੍ਹਤ ਹੁੰਦੀ ਹੈ ਤੇ ਕਦੇ ਨਾ ਕਦੇ ਉਸ ਦੇ ਨਾਲ ਧੱਕਾ ਵੀ ਹੁੰਦਾ, ਪਰ ਇੱਕ ਦੂਜੇ ਦੇ ਵਿਰੋਧੀ ਜਦੋਂ ਕਿਸੇ ਦੀ ਚੜ੍ਹਤ ਹੁੰਦੀ ਹੈ ਉਦੋਂ ਉਸ ਤੋਂ ਸੜਨਾ ਤੇ ਜਦੋਂ ਉਸ ਦੇ ਨਾਲ ਧੱਕਾ ਹੁੰਦਾ ਤਾਂ ਉਸ ਦਾ ਮਜ਼ਾਕ ਉਡਾਉਣਾ, ਅਜਿਹਾ ਵਰਤਾਰਾ ਸਮਾਜ ਦੇ ਵਿੱਚ ਵਿਰੋਧੀ ਇੱਕ ਦੂਜੇ ਦੇ ਨਾਲ ਕਰਦੇ ਅਕਸਰ ਨਜ਼ਰ ਆਉਂਦੇ ਆ। ਹੁਣ ਵੀ ਇਸ ਸਮੇਂ ਦੀ ਗੱਲ ਕਰੀਏ ਤਾਂ ਦੋ ਧਿਰਾਂ ਇੱਕ ਦੂਜੇ ਦੇ ਇਸੇ ਤਰ੍ਹਾਂ ਖਿਲਾਫ ਖੜੀਆਂ। ਪੰਜਾਬ 'ਚ ਇੱਕ ਪਾਸੇ Bhana Sidhu ਦੇ ਨਾਲ ਬਹੁਤ ਸਾਰੇ ਲੋਕ ਖੜੇ ਆ ਜਿਹੜੇ ਕਹਿੰਦੇ ਕਿ Bhana Sidhu ਦੇ ਨਾਲ ਸਰਕਾਰ ਗਲਤ ਕਰ ਰਹੀ ਹੈ, ਦੂਜੇ ਪਾਸੇ ਸਰਕਾਰ ਇੱਕ ਤੀਜੀ ਧਿਰ ਦੇ ਉੱਤੇ ਇਲਜ਼ਾਮ ਲਾਉਂਦੀ ਹੈ ਕਿ ਸਾਡੇ ਨਾਲ ਉਹਨਾਂ ਨੇ ਅਜਿਹਾ ਧੱਕਾ ਕੀਤਾ ਤੇ ਸਾਡਾ mayor ਨਹੀਂ ਬਣਨ ਦਿੱਤਾ, ਸਾਡੇ ਨਾਲ ਬਹੁਤ ਧੱਕਾ ਹੋਇਆ। ਜਦੋਂ ਸਰਕਾਰ ਕਹਿੰਦੀ ਸਾਡੇ ਨਾਲ ਧੱਕਾ ਹੋਇਆ ਤਾਂ ਫਿਰ Bhana Sidhu ਦੇ ਹੱਕ 'ਚ ਖੜੇ ਲੋਕ ਇਹ ਕਹਿੰਦੇ ਆ ਕਿ ਤੁਹਾਡੇ ਨਾਲ ਹੋਣਾ ਹੀ ਇਸ ਤਰ੍ਹਾਂ ਚਾਹੀਦਾ ਸੀ, ਪਰ ਜਦੋਂ Bhana Sidhu ਨਾਲ ਧੱਕੇ ਦੀ ਗੱਲ ਚੱਲਦੀ ਹੈ ਤਾਂ ਸਰਕਾਰ ਦੇ ਨਾਲ ਖੜੇ ਲੋਕ ਇਹ ਕਹਿੰਦੇ ਆ ਵੀ ਤੁਹਾਡੇ ਨਾਲ ਹੋਣਾ ਹੀ ਇਸ ਤਰ੍ਹਾਂ ਚਾਹੀਦਾ ਸੀ। ਪਰ ਕੀ ਇਹ ਵਰਤਾਰਾ ਸਹਿਜ ਆ? ਇਹ ਵਰਤਾਰਾ ਇਸੇ ਤਰ੍ਹਾਂ ਹੋਣਾ ਚਾਹੀਦਾ? ਬਹੁਤ ਸਾਰੀਆਂ ਗੱਲਾਂ ਜਦੋਂ ਦੋਵਾਂ ਪੱਖਾਂ ਨੂੰ ਦੇਖਦੇ ਆ ਤਾਂ ਚਰਚਾਵਾਂ ਚੱਲਦੀਆਂ। ਸੋ ਮੇਰੇ ਨਾਲ jagdeep Singh Thali ਗੱਲਬਾਤ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ ਅਜਿਹੀ ਚੀਜ਼ ਨੂੰ ਜਦੋਂ ਇੱਕ ਨਾਲ ਧੱਕਾ ਹੁੰਦਾ ਦੂਜਾ ਉਹਦਾ ਉਪਹਾਸ ਮਜ਼ਾਕ ਉਡਾਉਂਦਾ, ਜਦੋਂ ਫਿਰ ਦੂਜੇ ਨਾਲ ਧੱਕਾ ਹੁੰਦਾ ਤਾਂ ਦੂਜਾ ਵੀ ਇਹੀ ਗੱਲ ਕਹਿੰਦਾ? ਕੀ ਇਹ ਵਾਕਿਆ ਗੱਲ ਇਨਸਾਫ ਦੀ ਆ? ਇਸ ਤਰ੍ਹਾਂ ਹੋਣਾ ਚਾਹੀਦਾ?
ਬਿਲਕੁਲ ਬਾਈ, ਜਿਵੇਂ ਹੁਣ Bhana Sidhu ਵਾਲਾ ਚੱਲਿਆ ਹੋਇਆ, ਸਾਰਿਆਂ ਨੇ bhagwant mann ਨੂੰ ਕਿਹਾ ਵੀ ਤੂੰ ਗਲਤ ਕਰ ਰਿਹਾ। ਮੈਂ ਕਹਿੰਦਾ ਯਾਰ ਵੀ ਅੱਜ ਇੱਕ ਆਪਾਂ ਇੰਡੀਵਿਜੂਅਲ ਤੌਰ ਤੇ ਦੇਖ ਲੈਂਦੇ ਵੀ ਜਦੋਂ ਵੀ ਕਿਸੇ ਨਾਲ ਹੁੰਦਾ, ਹੁਣ ਭਾਨੇ ਸਿੱਧੂ ਨਾਲ ਹੋ ਰਿਹਾ ਇਹ ਸਾਰਾ ਕੁਝ, ਇੱਕ ਬੰਦਾ ਨਹੀਂ ਕਰਦਾ ਹੁੰਦਾ, ਇੱਕ ਉਹਦੇ ਪਿੱਛੇ ਜਿਹੜੀ ਕੋਈ ਧੱਕਾ ਵੀ ਕਰਦਾ, ਕੋਈ ਪਾਵਰ ਹੈ ਉਹ ਕਰ ਰਹੀ ਹੈ। ਜੇ ਅੱਜ ਮੁੱਖ ਮੰਤਰੀ ਕਰ ਰਿਹਾ bhagwant mann ਇੱਕ ਇੰਡੀਵਿਜੂਅਲ ਤੌਰ ਤੇ ਜੇ ਆਪਾਂ ਦੇਖੀਏ ਨਹੀਂ ਕਰ ਸਕਦੇ, ਜੇ ਉਹ ਨਾ ਹੋਵੇ ਉਹਦੇ ਕੋਲ ਅੱਜ ਪਾਵਰ ਹੈ, ਉਹ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ।
ਜਿਵੇਂ ਕਹਿ ਦਿੱਤਾ ਜਾਂਦਾ ਵੀ ਸਟੇਟ ਇੱਕ ਪਾਵਰ ਹੁੰਦੀ ਹੈ, ਬੰਦੇ ਆਉਂਦੇ ਜਾਂਦੇ ਰਹਿੰਦੇ, ਸਰਕਾਰਾਂ ਆਉਂਦੀ ਜਾਂਦੀਆਂ ਰਹਿੰਦੀਆਂ, ਸਟੇਟ ਸਟੇਟ ਰਹਿੰਦੀ ਹੈ।
ਹਾਂ ਬਿਲਕੁਲ, ਤਾਂ ਉਹ ਪਾਵਰ ਇੱਕ ਧੱਕਾ ਕਰ ਰਹੀ ਹੈ। ਅੱਜ ਇੱਕ ਰਾਜ ਤੇ ਬੈਠਾ ਹੋਇਆ ਮੁੱਖ ਮੰਤਰੀ ਰਾਜਾ ਜਿਹਨੇ ਪਰਜਾ ਨੂੰ ਇਨਸਾਫ ਦੇਣਾ, ਉਹ ਧੱਕਾ ਕਰ ਰਿਹਾ। ਭਾਨੇ ਸਿੱਧੂ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਜੀ ਭਾਨਾ ਖੁਦ ਕਿਸ ਤਰ੍ਹਾਂ ਬੋਲਦਾ ਸੀ। ਮੈਂ ਕਹਿੰਦਾ ਚਲੋ ਭਾਨੇ ਦੀ ਬੋਲੀ ਗਲਤ ਸੀ, ਭਾਨੇ ਦਾ ਕੀ, ਭਾਨੇ ਦੀ ਬੋਲੀ ਨੂੰ ਲੈ ਕੇ ਪਰਚਾ ਹੋਇਆ? ਜੇ ਆਪਾਂ ਕਹਿੰਦੇ ਵੀ ਭਾਨਾ ਗਲਤ ਸੀ ਤਾਂ ਪਰ ਇੱਕ ਪਰਚਾ ਪਾਇਆ, ਉਹ ਤੋਂ ਬਾਅਦ ਦੂਜਾ ਪਰਚਾ, ਤੀਜਾ ਪਰਚਾ, ਚੌਥਾ ਪਰਚਾ, ਤਾਂ ਇਹਨਾਂ ਦੇ ਖਿਲਾਫ ਆ, ਅਸੀਂ ਧੱਕੇ ਦੇ ਖਿਲਾਫ ਆ। ਜਦੋਂ ਧੱਕਾ ਹੋਇਆ, ਬਹੁਤ ਸਾਰੇ ਲੋਕ, ਜਦੋਂ ਆਪਾਂ ਕੋਟ ਦੂਨੇ ਦੇ ਵਿੱਚ ਦੇਖਿਆ ਕਿੱਡਾ ਇਕੱਠ ਹੋ ਗਿਆ। ਅਸੀਂ ਆਮ ਤੌਰ ਤੇ ਇੱਕ ਗੱਲ ਕਹਿੰਦੇ ਆ ਵੀ ਪੰਜਾਬੀ ਆ, ਇਹ ਪੰਜਾਬ ਆ, ਇਹ ਧੱਕਾ ਬਰਦਾਸ਼ਤ ਨਹੀਂ ਕਰਦੇ, ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ। ਫਿਰ ਜੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ, ਹੁਣ mayor ਦੀ ਚੋਣ ਹੋਈ ਆ ਤੇ ਉਹੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਿੰਦੇ ਆ ਵੀ ਤੁਹਾਡੇ ਨਾਲ ਇਹੀ ਹਾਲ ਹੋਣਾ ਚਾਹੀਦਾ, ਤੁਹਾਡੇ ਨਾਲ ਤਾਂ ਵਧੀਆ ਕੀਤਾ ਭਾਜਪਾ ਨੇ ਜੇ ਕੀਤਾ।
ਨਹੀਂ, ਜਦੋਂ ਹੁਣ ਇਹਨਾਂ ਦੇ ਨਾਲ ਧੱਕਾ ਹੁੰਦਾ ਫਿਰ ਅਗਲੇ ਦੂਜੇ ਨੂੰ ਤਾਂ ਕਹਿਣਗੇ ਹੀ ਵੀ ਭਾਈ ਠੀਕ ਆ, ਤੁਹਾਡੇ ਨਾਲ ਇਦਾਂ ਹੋਣਾ ਚਾਹੀਦਾ। ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਇੱਥੇ ਕੀ ਕਹਿੰਦੀ ਆ ਵੀ ਫਿਰ ਜਦੋਂ ਉਹਨਾਂ ਦੇ ਨਾਲ ਧੱਕਾ ਹੁੰਦਾ ਨਾ ਤਾੜੀਆਂ ਮਾਰੀਏ, ਨਾ ਹੱਸੀਏ?
ਜੇ ਇਹ ਆ ਫੇਰ ਫੇਰ ਤੁਸੀਂ ਯਾਰ ਮੈਂ ਕਹਿੰਦਾ ਫੇਰ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਿ ਕੇ ਨਾ ਨਾ ਕਿਹਾ ਕਰੋ। ਫਿਰ ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਤਾਂ ਇਹ ਕਹਿੰਦੀ ਨਹੀਂ ਹੈਗੀ।
ਉਹ ਕੀ ਕਹਿੰਦੀ ਆ?
ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਉਂਦੇ ਆ, ਹਨਾ, ਦਾਦੇ ਪੜਦਾਦਿਆਂ ਨੂੰ ਰਿਹਾ ਕਰਵਾਇਆ ਜਾਂਦਾ, ਤੇ ਉਹੀ ਰਾਜਿਆਂ ਦੇ ਕੁੱਲ ਦੇ ਵਿੱਚੋਂ ਉਹੀ ਲੋਕ ਬਾਅਦ ਦੇ ਵਿੱਚ ਆ ਕੇ ਕੀ ਕਰਦੇ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜੇ ਆਪਾਂ ਦੇਖੀਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਵੀ ਆਪਾਂ ਦੇਖੀਏ ਜਿਹੜੀ ਸ਼ਹਾਦਤ ਹੋਈ ਹੈ, ਤਾਂ ਮਨੁੱਖ ਇਨਸਾਫ ਨੂੰ ਲੈ ਕੇ ਜਾਂ ਫਿਰ ਉਹ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਹੋਈ ਹੈ ਨਾ। ਤੇ ਅਸੀਂ ਜਦੋਂ ਕੋਈ ਧੱਕਾ ਹੁੰਦਾ ਬਾਈ, ਆਪਾਂ ਇਹ ਨਾ ਕਹੇ ਕਰੀਏ ਵੀ ਜੀ ਦੇਖੋ ਵੀ ਤੁਹਾਡੇ ਨਾਲ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਨਾ। ਫਿਰ ਜਿਹੜੇ ਲੋਕ ਇਹ ਕਹਿੰਦੇ ਆ Bhana Sidhu ਦੇ ਹੱਕ ਵਾਲੇ ਲੋਕ ਵੀ, ਫਿਰ ਤੁਸੀਂ ਇਹ ਨਾ ਕਹੋ ਵੀ ਅਸੀਂ ਧੱਕੇ ਦੇ ਖਿਲਾਫ ਆ bhagwant mann ਤੇਰੇ, ਫਿਰ ਤੁਸੀਂ ਇਹ ਕਹੋ ਵੀ ਅਸੀਂ Bhana Sidhu ਦੇ ਹੱਕ ਦੇ ਵਿੱਚ ਆ। ਫਿਰ ਤੁਸੀਂ ਇੱਕ ਇੰਡੀਵਿਜੂਅਲ ਦੇ ਹੱਕ ਦੇ ਵਿੱਚ ਹੋ ਸਕਦੇ ਹੋ, ਧੱਕੇ ਦੇ ਖਿਲਾਫ ਨਹੀਂ ਹੋ ਸਕਦੇ। ਧੱਕੇ ਦੇ ਖਿਲਾਫ ਬੰਦਾ ਇੱਕ ਪਾਸੇ ਧੱਕਾ ਹੋ ਰਿਹਾ, ਦੂਜੇ ਪਾਸੇ ਜੇ ਧੱਕਾ ਹੋ ਰਿਹਾ ਤਾੜੀ ਮਾਰ ਕੇ ਕਦੇ ਨਹੀਂ ਹੱਸ ਸਕਦਾ ਇਨਸਾਫ ਪਸੰਦ ਬੰਦਾ। ਜੇ ਅੱਜ mayor ਦੀ ਚੋਣ ਦੇ ਵਿੱਚ ਘਪਲੇ ਦੀ ਗੱਲ ਆ ਰਹੀ ਆ ਵੀ ਗਲਤ ਕੀਤਾ ਗਿਆ, ਤਾਂ ਉਹ ਵੀ ਧੱਕਾ ਏ। ਅਸੀਂ ਤਾਂ ਇਹ ਕਹਿੰਦੇ ਆ ਵੀ ਭਾਈ ਜੇ ਤੁਸੀਂ ਧੱਕਾ ਕਰਦੇ ਹੋ, ਜੇ ਤੁਹਾਡੇ ਨਾਲ ਧੱਕਾ ਹੋ ਰਿਹਾ, ਮੈਂ ਤਾਂ ਕੱਲ੍ਹ ਵੀ ਆਪਾਂ ਸਪੀਚ ਦੇ ਵਿੱਚ ਬੋਲ ਕੇ ਆਏ ਹਾਂ ਵੀ ਭਾਈ ਜੇ ਤੁਹਾਡੇ ਨਾਲ ਸਰਕਾਰ, ਜੇ ਤੁਸੀਂ ਕਹੋਗੇ ਨਾ ਵੀ ਸਾਡੇ ਨਾਲ ਜੀ ਅੱਜ ਧੱਕਾ ਹੋ ਗਿਆ ਖੜੇ ਮਿਲਾਂਗੇ,
ਨਹੀਂ, ਲੋਕ ਕਹਿਣਗੇ ਵੀ ਜਿਨ੍ਹਾਂ ਨੇ ਸਾਨੂੰ ਫੱਟ ਦਿੱਤੇ ਅਸੀਂ ਉਹਨਾਂ ਤੇ ਹੁਣ ਮੱਲਮਾ ਥੋੜੇ ਲਾਵਾਂਗੇ ਜਾ ਕੇ, ਇਹ ਕਿੱਦਾਂ ਹੋ ਸਕਦਾ?
ਫਿਰ ਭਾਈ ਕਨ੍ਹਈਆ ਜੀ ਨੂੰ ਕਿੱਥੇ ਰੱਖਾਂਗੇ ਫਿਰ ਆਪਾਂ? ਭਾਈ ਕਨ੍ਹਈਆ ਜੇ ਇਹ ਗੱਲ ਕਹਿਣੀ ਆ ਫਿਰ ਉਹ ਤਾਂ ਮੁਗਲਾਂ ਨੂੰ ਵੀ ਉਹ ਕਰਦੇ ਰਹੇ ਆ ਬਾਈ ਵੀ ਨਹੀਂ, ਉਹਨਾਂ ਨੂੰ ਤਾਂ ਸਾਰਿਆਂ ਦੇ ਵਿੱਚ ਗੁਰੂ ਹੀ ਦਿਸਦਾ ਸੀ। ਉਹ ਕਹਿੰਦੇ ਮੈਨੂੰ ਤਾਂ ਭਾਈ ਤੇਰੇ ਹੀ ਦਰਸ਼ਨ ਹੁੰਦੇ ਆ ਸਾਰੇ। ਗੁਰੂ ਸਾਹਿਬ ਕਹਿੰਦੇ ਲੈ ਫਿਰ ਐਂ ਕਰ, ਤੂੰ ਪਾਣੀ ਪਿਲਾ ਰਿਹਾ ਆ, ਮੱਲਮ ਪੱਟੀਆਂ ਵੀ ਲੈ ਜਾ। ਤੇ ਇਹ ਗੱਲ ਆ ਬਾਈ, ਜੇ ਆਪਾਂ ਕਹਿੰਦੇ ਆ ਨਾ ਵੀ ਜੇ ਆਪਾਂ ਉਹਨਾਂ ਨੂੰ ਦੁਸ਼ਮਣ ਮੰਨਣ ਲੱਗ ਗਏ ਕਿਸੇ ਇੰਡੀਵਿਜੂਅਲ ਦੇ ਨਾਲ ਕਦੇ ਵੀ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਜੀ bhagwant mann ਨਾਲ ਕਿਹੜਾ ਸਾਡੀ ਨਿੱਜੀ ਲੜਾਈ ਹੈ, ਅਸੀਂ ਤਾਂ ਧੱਕੇ ਦੇ ਖਿਲਾਫ ਆ। ਜੇ ਅੱਜ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਫਿਰ ਤੁਸੀਂ ਫਿਰ ਕਿਉਂ ਕਹਿੰਦੇ ਹੋ ਵੀ ਠੀਕ ਆ ਤੇਰੇ ਨਾਲ ਐਂ ਹੋਣਾ ਚਾਹੀਦਾ? ਜੇ ਤੁਸੀਂ ਧੱਕੇ ਦੇ ਖਿਲਾਫ ਸੀ, ਇੱਧਰ ਧੱਕੇ ਦੇ ਖਿਲਾਫ ਕਿਉਂ ਨਹੀਂ ਆ ਤੁਸੀਂ? ਆਪਾਂ ਇਹ ਕਹਿੰਦੇ ਆ ਵੀ ਬਾਈ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤ ਹਾਂ। ਪੰਜਾਬ ਨੂੰ ਹਮੇਸ਼ਾ ਕਿਹਾ ਜਾਂਦਾ ਵੀ ਆਪਣੇ ਇਤਿਹਾਸ ਤੋਂ ਸਿੱਖਿਆ ਹੋਇਆ ਸੀ, ਤੇ ਅਸੀਂ ਫਿਰ ਅੱਜੇ ਆਪਣੇ ਇਤਿਹਾਸ ਤੋਂ ਇਹ ਸਭ ਕੁਝ ਸਿੱਖਿਆ ਹੋਇਆ। ਜਿਨ੍ਹਾਂ ਨੇ ਸਾਨੂੰ ਫੱਟ ਦਿੱਤੇ, ਜਿਨ੍ਹਾਂ ਨੇ ਸਾਡਾ ਇੰਨਾ ਕਤਲੋਗਾਰਤ ਕੀਤੀ, ਉਹਨਾਂ ਲਈ ਤਾਂ ਗੁਰੂ ਸਾਹਿਬ ਸ਼ਹੀਦੀਆਂ ਦਿੰਦੇ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ।
ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਇਹ ਵੀ ਕਹਿੰਦੇ ਆ ਵੀ ਭਾਈ ਜਨੇਊ ਨਹੀਂ ਪਾਉਣਾ, ਤੇ ਜਨੇਊ ਦੀ ਰਾਖੀ ਲਈ ਸ਼ਹੀਦੀਆਂ ਹੁੰਦੀਆਂ ਨੇ। ਸਾਡੀ ਫਿਲਾਸਫੀ ਕੁਝ ਹੋਰ ਹੈ, ਸਾਡਾ ਜਿਹੜਾ ਸਾਨੂੰ ਦਿੱਤਾ ਗਿਆ ਸਾਡੇ ਇਤਿਹਾਸ ਦੇ ਵਿੱਚੋਂ ਸਾਨੂੰ ਪਤਾ ਲੱਗਦਾ, ਸਾਡੀ ਗੁਰਬਾਣੀ ਤੋਂ ਵੀ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਭਾਈ ਨਾ ਅਸੀਂ ਹਿੰਦੂ ਨਾ ਮੁਸਲਮਾਨ, ਸਾਡਾ ਤਾਂ ਆਪਣਾ ਇੱਕ ਨਿਵੇਕਲਾ ਧਰਮ ਹੈ ਗੁਰੂ ਸਾਹਿਬ ਨੇ ਦਿੱਤਾ ਹੋਇਆ, ਜਿਹੜਾ ਹਮੇਸ਼ਾ ਮਨੁੱਖੀ ਅਧਿਕਾਰਾਂ ਦੇ ਹਿੱਤਾਂ ਦੀ ਰਾਖੀ ਕਰੂਗਾ ਤੇ ਕਰਦਾ ਆਇਆ ਏ। ਤੇ ਅੱਜ ਉਹ ਲੋਕ ਜਿਹੜੇ ਤਾੜੀਆਂ ਮਾਰ-ਮਾਰ ਕੇ ਹੱਸ ਰਹੇ ਆ ਵੀ ਵਧੀਆ ਹੋ ਗਿਆ ਜੀ ਆਮ ਆਦਮੀ ਪਾਰਟੀ, ਜੇ ਇਹ ਕੰਮ ਹੋਣ ਲੱਗ ਗਿਆ ਨਾ ਫਿਰ ਉਹ ਸਮਾਂ ਦੂਰ ਨਹੀਂ ਜਦੋਂ ਸਾਡੇ ਬੱਚਿਆਂ ਨੂੰ ਘਰ ਤੋਂ ਵੀ ਕੱਢ ਕੱਢ ਕੇ ਕੁੱਟਣਗੇ। ਤੇ ਗੁਆਂਢੀ ਅੱਜ ਗੁਆਂਢੀ ਕਿਉਂ ਅੱਜ ਦੁਖੀ ਆ ਅਸੀਂ? ਕਿਉਂਕਿ ਅਸੀਂ ਆਪਣੀ ਵਿਚਾਰਧਾਰਾ ਨੂੰ ਛੱਡਿਆ, ਅਸੀਂ ਆਪਣੇ ਇਤਿਹਾਸ ਨੂੰ ਛੱਡਿਆ, ਅਸੀਂ ਆਪਣੀ ਗੁਰਬਾਣੀ ਨੂੰ ਛੱਡਿਆ। ਅੱਜ ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਕੀਤੀ ਹੈ ਵੀ ਚੜ੍ਹਾਈ ਦੇਖ ਕੇ ਜਲਦੇ ਆ, ਕਿਸੇ ਦਾ ਤਬਾਹ ਹੁੰਦਾ ਤਾਂ ਤਾੜੀ ਮਾਰ ਕੇ ਹੱਸਿਆ ਜਾਂਦਾ, ਇਹ ਕੰਮ ਠੀਕ ਨਹੀਂ ਆ ਬਾਈ।
ਇਹ ਤਾਂ ਫਿਰ ਦੋਨਾਂ ਨੂੰ ਚਾਹੀਦਾ ਨਾ, ਜੇ ਹੁਣ ਇੱਕ Bhana Sidhu ਦੇ ਹੱਕ 'ਚ ਖੜਨ ਵਾਲੇ ਲੋਕਾਂ ਨੂੰ ਨਹੀਂ ਚਾਹੀਦਾ ਵੀ ਉਹ ਉਹਨਾਂ ਦੇ ਨਾਲ ਹੋਏ ਧੱਕੇ ਤੇ ਹੱਸਣ, ਤਾਂ ਫਿਰ ਸਰਕਾਰ ਦੇ ਹੱਕ 'ਚ ਖੜੇ ਲੋਕਾਂ ਨੂੰ ਵੀ ਚਾਹੀਦਾ ਹੈ ਵੀ ਉਹ Bhana Sidhu ਦੇ ਹੱਕ 'ਚ ਬੋਲਣ, ਫਿਰ ਉਹ ਕਿਉਂ ਨਹੀਂ ਬੋਲਦੇ?
ਬਿਲਕੁਲ, ਮੈਂ ਤਾਂ ਇਹੀ ਕਹਿਣਾ ਬਾਈ ਵੀ ਜਿਹੜੇ ਹੁਣ ਬੋਲੇ ਆ, ਜਿਵੇਂ ਜੋਤ ਵੜਿੰਗ ਆ ਜਿਹੜੇ ਜਾਂ ਹੋਰ ਬੋਲੇ ਆ ਕਈ ਬੰਦੇ, ਪਰ ਜਿਹੜੇ ਨਹੀਂ ਬੋਲੇ ਉਹ ਯਾਰ ਉਹਨਾਂ ਦਾ ਆਪਣਾ ਜ਼ਮੀਰ ਆ। ਪਰ ਮੈਂ ਘੱਟੋ ਘੱਟ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੱਲ ਇਹ ਕਰਕੇ ਸ਼ੁਰੂਆਤ ਕਰਦੇ ਆ ਨਾ ਵੀ ਜੀ ਇਹ ਪੰਜਾਬ ਆ, ਇਹ ਗੁਰੂਆਂ ਦੀ ਧਰਤੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿੰਘ ਬਣਾਇਆ ਹੋਇਆ ਤੇ ਸਿੰਘ ਫਿਰ ਖੜ ਜਾਂਦਾ ਹੁੰਦਾ ਧੱਕੇ ਦੇ ਖਿਲਾਫ। ਘੱਟੋ ਘੱਟ ਉਹ ਲੋਕ ਤਾਂ ਨਾ ਤਾੜੀ ਮਾਰ ਕੇ ਹੱਸੋ ਯਾਰ। ਜੇ ਅੱਜ ਉਹਨਾਂ ਦੇ ਨਾਲ ਵੀ ਹੁਣ ਬਹੁਤ ਸਾਰੇ ਲੋਕਾਂ ਨੇ ਕਹਿਣਾ ਜੀ ਦੇਖਿਆ ਜੀ ਇਹ ਇਹ ਦੋਗਲੇ ਆ, ਇਹ ਡਰ ਗਏ, ਹਨਾ, ਬਹੁਤ ਸਵਾਲ ਕਰਨੇ ਵਾਲੇ ਕਰਨਗੇ। ਪਰ ਮੈਂ ਤਾਂ ਅੱਜ ਵੀ ਕਹਿੰਦਾ ਯਾਰ bhagwant mann ਨੇ ਜੋ ਗੱਲ ਕੀਤੀ ਹੈ, ਚਾਰ ਪਰਚੇ ਇੱਕ ਬੰਦੇ ਦੇ ਉੱਤੇ ਪਾ ਦਿੱਤੇ, ਤੇ ਜੇ ਉਹਦੀ ਬੋਲੀ ਮਾੜੀ ਹੈ ਉਹ ਉਹਨੂੰ ਲੈ ਕੇ ਹੋਏ ਨਹੀਂ। ਹੁਣ ਇੱਕ ਮੁੰਡਾ ਯਾਰ ਉਹ ਛੇ ਮਹੀਨਿਆਂ ਤੋਂ ਜਗਰਾਉਂ ਦੇ ਥਾਣੇ 'ਚ ਧੱਕੇ ਖਾ ਰਿਹਾ, ਬਹੁਤ ਹੋਣਗੇ ਛੇ ਛੇ ਮਹੀਨਿਆਂ ਤੋਂ ਜਿਹਨਾਂ ਨੇ ਰਿਪੋਰਟਾਂ ਲਿਖਾਈਆਂ, ਏਜੰਟਾਂ ਦੇ ਉੱਤੇ ਇੱਕ ਕਾਰਵਾਈ ਨਹੀਂ ਹੋਈ ਵੀ। ਤੇ ਇਹ ਇੱਕ ਰਿਪੋਰਟ ਸਵੇਰੇ ਦਿੰਦਾ, ਸ਼ਾਮ ਨੂੰ ਥਾਣੇ ਤੋਂ ਚੱਕ ਲਿਆ ਜਾਂਦਾ ਹੈ, ਰਿਮਾਂਡ ਲਏ ਜਾਂਦੇ ਆ।
ਜੇ ਕਿਸੇ ਏਜੰਟ ਨੇ ਆ ਕੇ ਕਹਿ ਦਿੱਤਾ ਵੀ ਭਾਈ ਧੱਕਾ ਤਾਂ ਮੇਰੇ ਨਾਲ ਹੋਇਆ, ਫਿਰ ਉਹਦੇ ਨਾਲ ਵੀ ਖੜੋਗੇ?
ਖੜੋਗੇ, ਜ਼ਰੂਰ ਖੜਾਂਗੇ। ਮੈਂ ਤਾਂ ਕੱਲ੍ਹ ਵੀ ਕਿਹਾ ਬਾਈ ਵੀ ਜੇ ਤੁਹਾਨੂੰ ਲੱਗਦਾ Bhana Sidhu ਨੇ ਤੁਹਾਡੇ ਨਾਲ ਧੱਕਾ ਕੀਤਾ ਤਾਂ ਕਿਰਪਾ ਕਰਕੇ ਸਾਡੇ ਨਾਲ ਘੱਟੋ ਘੱਟ ਸੰਪਰਕ ਤਾਂ ਕਰੋ, ਕਿਉਂਕਿ ਹੁਣ ਐਫ ਆਈ ਆਰ ਦੇ ਵਿੱਚ ਬਹੁਤ ਸਾਰੇ ਨੰਬਰ ਹੈਗੇ ਵੀ ਮੈਨੂੰ ਇਸ ਨੰਬਰ 'ਤੇ ਧਮਕੀਆਂ ਦਿੱਤੀਆਂ। ਉਹ ਜਿੰਨੀਆਂ ਵੀ ਐਫ ਆਰ ਆਈ ਹੋਈਆਂ ਉਹਨਾਂ ਦੇ ਵਿੱਚ ਜਿਹੜੇ ਮੈਂਸ਼ਨ ਨੰਬਰ ਏਜੰਟਾਂ ਦੇ ਉਹ ਸਾਰੇ ਹੀ ਬੰਦ ਹੈ, ਸਵਿਚ ਆਫ ਹੈ। ਜੇ Bhana Sidhu ਨੇ ਗਲਤ ਕੀਤਾ ਤਾਂ ਅਸੀਂ ਉਹਨਾਂ ਨੂੰ ਘੱਟੋ ਘੱਟ ਏਜੰਟਾਂ ਨੂੰ ਇੱਕ ਸਵਾਲ ਤਾਂ ਕਰੀਏ ਵੀ ਭਾਈ ਤੁਸੀਂ ਇੱਥੇ ਹੁਣ ਕੈਮਰੇ ਦੇ ਉੱਤੇ ਦੱਸੋ ਵੀ ਸਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਲੋਕ ਨੇ ਕਿਸੇ ਨੇ ਵੀ ਕਰਾਈ ਵੀ, ਜੇ ਕਿਸੇ ਨੇ ਕਰਾਈ ਵੀ ਕੈਮਰੇ ਸਾਹਮਣੇ ਆਵੇ, ਫਿਰ ਉਹ ਤੋਂ ਬਾਅਦ ਲੋਕ ਆਉਣਗੇ ਸਾਹਮਣੇ ਵੀ ਮੈਂ ਇਸ ਏਜੰਟ ਦੇ ਉੱਤੇ ਇੰਨੀਆਂ ਕੰਪਲੇਂਟਾਂ ਇਹ ਇਸ ਤਰੀਕ ਤੋਂ ਕਰਵਾਈਆਂ ਹੋਈਆਂ ਛੇ ਮਹੀਨੇ
ਤੁਸੀਂ ਇਹ ਕਹਿਣਾ ਚਾਹੁੰਦੇ ਵੀ ਏਜੰਟ ਵੀ ਇਸ ਕੈਮਰੇ ਸਾਹਮਣੇ ਆ ਕੇ ਆਪਣੇ ਆਪ ਨੂੰ ਸੱਚਾ ਸਾਬਤ ਕਰੇ ਵੀ ਮੈਂ ਨਿਰਦੋਸ਼ ਆ।
ਕਰੇ ਕਰੇ ਕਿਉਂਕਿ ਇਹ ਮਾਈਕ ਜਿਹੜਾ ਹੈ ਨਾ, ਇਹ ਮਾਈਕ ਇਸ ਤਰ੍ਹਾਂ ਨਹੀਂ ਹੈ। ਧੱਕਾ ਤਾਂ ਸਾਡੇ ਨਾਲ ਵੀ ਬਹੁਤ ਹੋਇਆ, ਚੈਨਲ ਵੀ ਬੰਦ ਕਰਵਾ ਲਏ ਅਸੀਂ, ਬਹੁਤ ਕੁਝ ਕਰ ਲਿਆ, ਪਰ ਇਹ ਮਾਈਕ ਕਦੇ ਵੀ ਇਹ ਨਹੀਂ ਕਰੂਗਾ ਵੀ ਬਦਲਾਖੋਰੀ ਦੀ ਰਾਜਨੀਤੀ। ਮੈਂ ਇਹ ਕਹਿੰਦਾ ਵੀ ਸਾਡੇ ਗਲੇ ਕੱਟ ਦਿਓ, ਸਾਡੀਆਂ ਜੀਭਾਂ ਵੱਢ ਦਿਓ, ਧੱਕੇ ਦੇ ਖਿਲਾਫ ਸਾਡੇ ਦੁਸ਼ਮਣਾਂ ਦੇ ਨਾਲ ਵੀ ਧੱਕਾ ਹੋਊਗਾ, ਚੀਕਾਂ ਮਾਰਾਂਗੇ, ਚਾਹੇ ਬੋਲ ਨਾ ਹੋਵੇ, ਪਰ ਉਹਨਾਂ ਦੇ ਹੱਕ ਦੇ ਵਿੱਚ ਖੜਾਂਗੇ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਿਲਾਸਫੀ ਤੇ ਚੱਲਦੇ ਹਾਂ, ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਾਂ, ਤੇ ਉਸੇ ਤਰ੍ਹਾਂ ਕੰਮ ਕਰਾਂਗੇ ਬਾਈ।
ਕਈ ਇੱਕਾ ਦੁੱਕਾ ਕਮੈਂਟ ਅਜਿਹੇ ਵੀ ਆਉਂਦੇ ਆ ਜਿਹੜੇ ਕਦੇ ਤੁਹਾਨੂੰ ਕਹਿੰਦੇ ਸੀ ਥਲੀ ਬਾਈ ਗੁੱਡ, ਥਲੀ ਬਾਈ ਵਧੀਆ, ਉਹ ਹੁਣ ਕਹਿੰਦੇ ਆ ਉਦੋਂ ਤੁਸੀਂ ਡਿਬਰੂਗੜ੍ਹ ਵਾਲੇ ਨੌਜਵਾਨਾਂ ਬਾਰੇ ਬੋਲੇ ਨਹੀਂ, ਅੱਜ ਤੁਸੀਂ Bhana Sidhu ਦੇ ਹੱਕ 'ਚ ਜਾ ਕੇ ਚੀਕਾਂ ਮਾਰ ਰਹੇ ਹੋ, ਉਦੋਂ ਫਿਰ ਉਹਨਾਂ ਦੇ ਨਾਲ ਕਾਹਤੋਂ ਨਹੀਂ ਖੜੇ? ਅਜਿਹੇ ਪ੍ਰਦਰਸ਼ਨ ਉਦੋਂ ਕਾਹਤੋਂ ਨਹੀਂ ਹੋਏ? ਫਿਰ ਉਹ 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 ਕੀ ਜਵਾਬ ਆ ਤੁਹਾਡੇ ਕੋਲ?
ਉਹ ਬਾਈ ਡਿਬਰੂਗੜ੍ਹ ਵਾਲੇ ਤਾਂ ਭੇਜਤੇ ਜਿਹੜੇ ਵਿਚਾਰੇ। ਹੁਣ ਸਾਡੇ ਕੋਲ ਇੱਕ ਪਲੇਟਫਾਰਮ ਹੈ, ਅਸੀਂ ਆਪਣੀ ਆਵਾਜ਼ ਲੱਖਾਂ ਲੋਕਾਂ ਤੱਕ ਪਹੁੰਚਾ ਸਕਦੇ ਆ। ਜਾਂ ਫਿਰ ਜੇ ਸਾਡੇ ਕੋਲ ਪਲੇਟਫਾਰਮ ਨਾ ਹੁੰਦਾ, ਜੇ ਮੈਂ ਕੁਝ ਬੋਲਦਾ, ਮੈਂ ਮਾਈਕ ਦੇ ਉੱਤੇ ਬੋਲੂੰਗਾ, ਜੇ ਮੇਰੇ ਮੂਹਰੇ ਦਸ ਬੰਦੇ ਬੈਠਣਗੇ ਤਾਂ ਦਸੇ ਸੁਣਨਗੇ। ਹੁਣ ਸਾਡੇ ਕੋਲ ਚੈਨਲ ਸੀ, ਅਸੀਂ ਲੱਖਾਂ ਲੋਕਾਂ ਤੱਕ, ਚੈਨਲ ਤਾਂ ਕਰਤਾ ਬੰਦ, ਮੇਰਾ ਨਿੱਜੀ ਪੇਜ ਬੰਦ ਕਰਤਾ ਵੀ ਇਹਦੀ ਆਵਾਜ਼ ਹੀ ਨਾ ਪਹੁੰਚ ਸਕੇ, ਬੋਲਦਾ ਕਿੱਥੇ ਦੱਸੋ ਹੁਣ। ਤੇ ਜੇ ਮੈਂ ਬੋਲਿਆ ਆਪਣੇ ਪਿੰਡ 'ਚ, ਜਦੋਂ ਮੇਰੇ ਉੱਤੇ ਪੁਲਿਸ ਆਉਣ ਲੱਗ ਗਈ ਘਰ ਦੇ ਵਿੱਚ, ਤਾਂ ਉਦੋਂ ਮੈਂ ਕੀ ਬੋਲਿਆ ਸੀ ਵੀ ਭਾਈ ਇਹ ਜੇ ਤੁਸੀਂ ਇਹ ਕੰਮ ਕਰਨਾ ਨਾ, ਮੇ ਮੈਂ ਮੈਨੂੰ ਟਾਊਟ ਦੇ ਵਜੋਂ ਪੁਲਿਸ ਪੇਸ਼ ਕਰਨਾ ਚਾਹੁੰਦੀ ਸੀ ਵੀ ਤੇਰੇ ਥਰੂ ਜਮਾ ਉਹ ਕਰਵਾਉਣੀ ਆ ਜੀ ਅੰਮ੍ਰਿਤਪਾਲ ਦੀ ਗ੍ਰਿਫਤਾਰੀ। ਹਾਂ ਵੀ ਜੇ ਮੈਨੂੰ ਉਹਨਾਂ ਨੇ ਕਿਹਾ ਵੀ ਤੇਰੇ ਤੇਰੇ ਨਾਲ ਸੰਪਰਕ ਰਿਹਾ ਵੀ ਤੂੰ ਦੱਸ ਦੇ ਕਿੱਥੇ ਆ, ਮੈਨੂੰ ਲੱਗਿਆ, ਮੈਂ ਕਿਹਾ ਯਾਰ ਜੇ ਇਹਨਾਂ ਦੇ ਕੋਲ ਹੋਇਆ ਵੀ ਇਹ ਕਿਤੇ ਮੇਰੇ ਥਰੂ ਕਰਾਉਣੇ। ਮੈਂ ਉਦੋਂ ਵੀ ਸਰਪੰਚ ਬੈਠੇ ਸੀ ਪਿੰਡ ਘਰ ਦੇ ਵਿੱਚ ਆ ਕੇ ਰਾਤ ਨੂੰ ਇੱਕ ਵਜੇ ਤੱਕ ਮੇਰੇ ਹੱਕ ਦੇ ਵਿੱਚ ਬੈਠੇ ਰਹੇ ਸੀ, ਮੈਂ ਧੰਨਵਾਦ ਕਰਦਾ ਅੱਜ ਵੀ ਉਹਨਾਂ ਦਾ। ਤੇ ਪੰਚਾਇਤਾਂ ਨੇ ਕਿਹਾ ਸੀ ਅਸੀਂ ਅਸਤੀਫੇ ਦੇ ਦਾਂਗੇ ਸਰਪੰਚ ਜਿੰਨੇ ਵੀ ਸੀਗੇ, ਵੀ ਜੇ jagdeep Thali ਨਾਲ ਧੱਕਾ ਹੁੰਦਾ ਵੀ ਇਹ ਸਾਡੇ ਇਲਾਕੇ ਦਾ ਏ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਜਾਂ ਸਾਨੂੰ ਭਰੋਸਾ। ਤੇ ਮੈਂ ਤਾਂ ਉਦੋਂ ਵੀ ਕਿਹਾ ਸੀ ਵੀ ਜੇ ਤੁਸੀਂ ਮੈਨੂੰ ਟਾਊਟ ਦੇ ਵਜੋਂ ਪੇਸ਼ ਕਰਨਾ ਤਾਂ ਮੇਰੇ ਮੈਨੂੰ ਤੇ ਸਣਾ ਮੇਰੇ ਪਰਿਵਾਰ ਨੂੰ ਫਾਂਸੀ ਲਾ ਦਿਓ, ਤਸ਼ੱਦਦ ਕਰ ਦਿਓ, ਗਲੇ ਵੱਢ ਦਿਓ, ਅਸੀਂ ਪਿੱਛੇ ਹਟਣ ਵਾਲੇ ਨਹੀਂ ਆ।
ਫਿਰ ਲੋਕ ਲੋਕ ਲੋਕਾਂ ਦਾ ਯਕੀਨ ਇੰਨਾ ਕੱਚਾ ਕਾਹਤੋਂ ਹੁੰਦਾ? ਇੱਕ ਟਾਈਮ 'ਚ ਤਾਂ ਕਹਿੰਦੇ ਬਾਈ ਵਧੀਆ ਥਲੀ ਬਾਈ ਘੈਂਟ ਬੰਦਾ, ਥਲੀ ਬਾਈ ਗੁੱਡ, ਦੂਜੇ ਟਾਈਮੇ ਕਹਿੰਦੇ ਆ ਇਹ ਦੋਗਲਾ, ਸਰਕਾਰ ਤੋਂ ਡਰ ਗਿਆ, ਉਦੋਂ ਕਿਉਂ ਨਹੀਂ ਬੋਲਦੇ? ਹੁਣ ਜਿਹੜਾ ਜਿਹਨੂੰ ਚਾਹੁੰਦੇ ਨਹੀਂ ਜੇ ਉਹਦੇ ਨਾਲ ਖੜ ਜਾਓ ਤੁਸੀਂ ਜਾ ਕੇ, ਤਾਂ ਫਿਰ ਕਹਿੰਦੇ ਆ ਵੀ ਇਹਦੇ ਨਾਲ ਕਿਉਂ ਖੜ ਗਿਆ, ਇਹ ਇਹ ਦੋ ਪਾਸੇ ਪੈਰ ਧਰਦਾ, ਕੀ ਗੱਲ ਆ?
ਮੈਂ ਉਹੀ ਗੱਲ ਕਹਿੰਦਾ ਬਾਈ, ਜਦੋਂ ਉਹਦੇ ਲਈ ਨਾ ਮੈਨੂੰ ਮਰਨਾ ਪੈਣਾ, ਮਰਨਾ ਪੈਂਦਾ ਬੰਦੇ ਨੂੰ। ਜੇ ਬੰਦੇ ਨੂੰ ਸੱਚ ਸ਼ਬਦ ਇੱਕੋ ਰਹਿੰਦੇ ਆ ਬੰਦੇ ਦੇ, ਜਦੋਂ ਜਿਉਂਦਾ ਹੁੰਦਾ ਨਾ ਬੰਦਾ, ਜਿਉਂਦੇ ਜੀ ਮੈਂ ਵਧੀਆ ਕੱਪੜੇ ਪਾ ਰਿਹਾ ਨਾ, ਸੋਹਣੇ ਕੱਪੜੇ ਪਾ ਰਿਹਾ, ਮੈਂ ਗਰੀਬਾਂ ਕੋਲ ਜਾ ਰਿਹਾ, ਜਿਉਂਦੇ ਜੀ ਕਹਿਣਗੇ ਇਹਦੇ ਕੋਲ ਕੱਪੜੇ ਕਿੱਥੋਂ ਆਏ ਆ। ਠੀਕ ਹੈ, ਮੈਂ ਬਹੁਤ ਮੇਰੇ ਕੋਲ ਪਰਮਾਤਮਾ ਨੇ ਪੈਸਾ ਦਿੱਤਾ ਹੋਇਆ, ਮੈਂ ਵਧੀਆ ਉਹ ਕਰਦਾ। ਜਿਉਂਦੇ ਜੀ ਮੈਂ ਇਹ ਗੱਲ ਦੇਖਾਂ ਵੀ ਯਾਰ ਮੇਰੇ ਕੱਪੜੇ ਕਿਸੇ ਨੂੰ ਦੁੱਖ ਪਹੁੰਚਾ ਸਕਦੇ ਆ, ਵੀ ਉਹ ਗਰੀਬ ਵੀ ਸੋਚੇ ਵੀ ਸਾਡੇ ਕੋਲ ਵੀ ਆਵੇ, ਪਰ ਉਹਦੇ ਕੋਲ ਨਹੀਂ ਹਿੰਮਤ। ਜੇ ਮੈਂ ਗਰੀਬ ਵਰਗਾ ਬਣ ਕੇ ਚੱਲ ਜਾਵਾਂ ਜਿਉਂਦੇ ਜੀ, ਫਿਰ ਕਹਿਣਗੇ ਇਹ ਪਖੰਡ ਕਰਦਾ।
ਵੀ ਇਹ ਤਾਂ ਜੀ ਗਰੀਬ ਬਣ ਕੇ ਜਾ ਰਿਹਾ ਏ, ਵੀ ਇਹ ਗਰੀਬਾਂ ਕੋਲ ਜਾਂਦਾ ਜਿਹੜਾ ਗਰੀਬ ਬਣ ਕੇ ਪਖੰਡ ਕਰਦਾ, ਪੈਸੇ ਫੰਡਿੰਗ ਹੋ ਰਹੀ ਇਹਨੂੰ। ਜਦ
ਜੇ ਚੰਗੇ ਕੱਪੜੇ ਪਾ ਕੇ ਚੱਲ ਜਾਓ ਫੇਰ
ਚੰਗੇ ਕੱਪੜੇ ਪਾ ਕੇ ਚੱਲ ਜਾਓ ਫੇਰ ਕਹਿਣਗੇ ਦਿਖਾਵਾ ਕਰਦਾ ਜੀ ਇਹ, ਫੇਰ ਵੀ ਕਹਿਣਗੇ। ਮਤਲਬ ਕਿ ਮੈਂ ਦੱਸਣ ਲੱਗਿਆ, ਜਿਉਂਦੇ ਜੀ ਮੈਂ ਮਾੜੇ ਕੱਪੜੇ ਪਾ ਕੇ ਗਰੀਬ ਕੋਲ ਚਲੇ ਗਿਆ, ਗਰੀਬ ਵਰਗਾ ਬਣ ਕੇ ਚਲੇ ਗਿਆ, ਕਹਿਣਗੇ ਦਿਖਾਵਾ ਕਰਦਾ, ਠੀਕ ਹੈ। ਮੈਂ ਮਰ ਗਿਆ, ਉਹੀ ਲੋਕ ਕਹਿਣਗੇ ਇੰਨਾ ਅਮੀਰ ਸੀ ਪਰ ਗਰੀਬ ਕੋਲ ਜਾਂਦਾ ਸੀ, ਗਰੀਬ ਬਣ ਕੇ ਹੀ ਜਾਂਦਾ ਸੀ। ਬਾਈ ਸ਼ਬਦ ਉਹੀ ਆ, ਕਹਿਣ ਦਾ ਅੰਦਾਜ਼ ਬਦਲ ਗਿਆ। ਜਿਉਂਦੇ ਜੀ ਗਰੀਬ ਬਣ ਕੇ ਗਿਆ ਵੀ ਦਿਖਾਵਾ ਕਰਦਾ, ਮਰਨ ਤੋਂ ਬਾਅਦ ਉਹੀ ਬੰਦਾ ਗਰੀਬ ਕੋਲ ਜਾਂਦਾ ਸੀ ਜੀ, ਗਰੀਬ ਬਣ ਕੇ ਜਾਂਦਾ ਸੀ।
ਮਰਨੇ ਤੋਂ ਬਾਅਦ ਹੀ ਪ੍ਰਵਾਨ ਕਰਦੇ ਆ ਲੋਕ, ਹਨਾ?
ਮਰਨੇ ਤੋਂ ਬਾਅਦ ਇਹ ਤਰਾਸਦੀ ਆ ਸਾਡੀ ਬਾਈ। ਇਹ ਅੱਜ ਅਸੀਂ ਕਹਿੰਦੇ ਤਾਂ ਹੈਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਨੂੰ ਪਤਾ ਇਤਿਹਾਸ ਬਹੁਤ ਦੇਰ ਬਾਅਦ, ਪੰਜ ਦਸ ਸਾਲਾਂ ਬਾਅਦ ਦੇਖੇ ਜਾਂਦੇ ਆ ਯੋਧਿਆਂ ਦਾ ਪਤਾ ਲੱਗਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੇ ਵਿੱਚ ਵੀ ਕਈ ਜੰਗਾਂ ਅਜਿਹੇ ਆ, ਹੁਣ ਮੈਂ ਨਾਂ ਨਹੀਂ ਲੈਣਾ, ਐਵੇਂ ਪਿੰਡਾਂ ਵਾਲੇ ਇਤਰਾਜ਼ ਕਰਦੇ, ਫਿਰ ਇਤਿਹਾਸ ਦੇ ਵਿੱਚ ਆਉਂਦਾ। ਜਦੋਂ ਗੁਰੂ ਸਾਹਿਬ ਨੇ ਕਿਹਾ ਨਾ ਵੀ ਭਾਈ ਇੱਥੇ ਫੌਜਾਂ ਭਾਰੂ ਪੈ ਰਹੀਆਂ, ਤੁਹਾਡੇ ਸਾਨੂੰ ਜ਼ਰੂਰਤ ਹੈ, ਕਹਿੰਦੇ ਜੀ ਅਸੀਂ ਤਾਂ ਕੱਖ ਵੱਢਣੇ ਆ। ਇੱਥੋਂ ਤੱਕ ਲੋਕਾਂ ਨੇ ਕਹਿ ਦਿੱਤਾ ਸੀ। ਇਹਨਾਂ ਲੋਕਾਂ ਨੇ ਜਿਉਂਦੇ ਜੀ ਇਤਿਹਾਸ ਸਾਡਾ ਦੇਖਦਾ, ਇਹ ਉਦੋਂ ਤੋਂ ਹੀ ਆ ਚੱਲਦਾ ਆ ਰਿਹਾ ਖੂਨ ਦੇ ਵਿੱਚ।
ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਸੀ, ਇਹ ਵੀ ਇਤਿਹਾਸਕ ਹਵਾਲੇ ਆਉਂਦੇ ਆ ਵੀ ਆਸੇ-ਪਾਸੇ ਅੰਮ੍ਰਿਤਸਰ ਦੇ ਵਿੱਚ ਵੀ ਤਾਂ ਸਿੱਖ ਵਸਦੇ ਸੀ, ਹੋਰ ਪੂਰੇ ਪੰਜਾਬ 'ਚ ਸਿੱਖ ਵਸਦੇ ਸੀ। ਜੇ ਗੁਰੂ ਸਾਹਿਬ ਨੂੰ ਘੇਰਿਆ ਹੋਇਆ ਸੀ, ਉਹਨਾਂ ਨੇ ਬਾਹਰੋਂ ਆ ਕੇ ਹੱਲਾ ਕਿਉਂ ਨਹੀਂ ਬੋਲਤਾ? ਇਹ ਵੀ ਬਹੁਤ ਸਾਰੇ ਇਤਿਹਾਸਕ ਹਵਾਲੇ ਮਿਲਦੇ ਆ ਵੀ ਸਿੱਖ ਤਾਂ ਸਰਹੰਦ ਦੇ ਵਿੱਚ ਵੀ ਹਜ਼ਾਰਾਂ ਘਰ ਸੀ ਸਿੱਖਾਂ ਦੇ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਹੱਕ 'ਚ ਆਵਾਜ਼ ਨਹੀਂ ਚੱਕੀ।
ਹਾਂ ਬਿਲਕੁਲ, ਇਹ ਪਹਿਲਾਂ ਤੋਂ ਹੀ ਹੁੰਦਾ ਆਇਆ, ਕੋਈ ਅੱਜ ਦਾ ਵਰਤਾਰਾ ਨਹੀਂ ਹੈ। ਸਾਨੂੰ ਲੱਗਦਾ ਵੀ ਅਸੀਂ ਲੋਕਾਂ ਨੂੰ ਕਹਿਣ ਲੱਗ ਜਾਂਦੇ ਆ, ਇੱਕ ਕਹਿਣ ਨੂੰ ਹੁੰਦਾ ਵੀ ਯਾਰ ਤੁਸੀਂ ਕਿੱਥੇ, ਤੁਸੀਂ ਉਸ ਮਰਦ ਗੰਮੜੇ ਦੇ ਪੁੱਤ ਹੋ, ਪਰ ਉਹ ਉਦੋਂ ਵੀ ਕਰਦੇ ਰਹੇ ਆ ਇਹ ਲੋਕ। ਤਾਂ ਇੱਕ ਗੱਲ ਹੈ, ਹੁਣ ਬਹੁਤ ਬਹੁਤ ਸਾਰੇ ਲੋਕ ਕਹਿੰਦੇ ਜੀ ਉਹ ਤੇਰੇ ਬਾਰੇ ਐਂ ਬੋਲ ਗਿਆ। ਮੈਨੂੰ ਤਾਂ ਚਲੋ ਹੁੰਦਾ ਬਈ ਹਾਸੀ ਵੀ ਆਉਂਦੀ ਹੁੰਦੀ ਆ ਬਈ ਯਾਰ ਚੱਲ ਕੋਈ ਨਹੀਂ, ਇਹਨੂੰ ਸਕੂਨ ਤਾਂ ਮਿਲਿਆ ਘੱਟੋ ਘੱਟ ਬੋਲ ਕੇ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਲੋਕ ਦਿਖਾਵੇ ਲਈ ਜਾਂ ਸੱਚੇ ਥੋੜ੍ਹੀ ਹੋਏ ਸੀ, ਉਹ ਉਹ ਕਰ ਗਏ ਸੀ, ਕੁਰਬਾਨੀਆਂ ਕਰ ਗਏ। ਉਹਨਾਂ ਨੇ ਅਕਾਲ ਪੁਰਖ ਮਹਾਰਾਜ ਜੀ ਨੇ ਜਿਸ ਤਰ੍ਹਾਂ ਦੇ ਹੁਕਮ ਕਿਹਾ ਸੀ, ਜਿਸ ਤਰ੍ਹਾਂ ਦੀ ਸਾਡੀ ਬਾਣੀ ਕਹਿੰਦੀ ਸੀ, ਜੋ ਜੋ ਕਰਨਾ ਸੀ ਉਹ ਕਰ ਗਏ। ਉਹ ਸਾਨੂੰ ਦੱਸ ਗਏ ਜੇ ਵੀ ਤੁਸੀਂ ਭਾਈ ਇਹਨਾਂ ਲੀਹਾਂ 'ਤੇ ਤੁਰਨਾ। ਜੇ ਮੈਂ ਲੋਕਾਂ ਦੇ ਲਈ ਹੀ ਸੱਚਾ ਹੋਣ ਲਈ ਕਰਨਾ, ਫੇਰ ਕਿੱਥੇ ਯਾਰ। ਹੁਣ ਬਹੁਤ ਸਾਰੇ ਲੋਕ ਕਹਿੰਦੇ ਆ ਜੀ ਤੁਸੀਂ ਕਿਸੇ ਦਾ ਦਿਲ ਨਾ ਦੁਖਾਇਆ ਕਰੋ ਯਾਰ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹ ਸੂਰਜ ਨੂੰ ਪਾਣੀ ਦੇਣ ਵਾਲਾ ਕਿੱਥੇ ਦੇਖੋਗੇ? ਦਿਲ ਤਾਂ ਦੁਖਿਆ ਹੋਣਾ ਉਹਨਾਂ ਦਾ ਵੀ, ਪਖੰਡ ਦੇ ਉੱਤੇ ਜਦੋਂ ਚੋਟ ਕਰੀ ਆ ਤਾਂ ਕਿਸੇ ਦਾ ਤਾਂ ਹੋਇਆ ਹੀ ਹੋਊਗਾ।
ਗੁਰੂ ਨਾਨਕ ਦੇਵ ਜੀ।
ਸੱਚ ਕਹਿਣਾ ਇਸ ਕਹਿ ਕੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ। ਤਾਂ ਇਹੀ ਗੱਲ ਹੈ ਵੀ ਆਪਾਂ ਨੇ ਸਿਰਫ ਜੇ ਤਾਂ ਲੋਕਾਂ ਲਈ ਸੱਚੇ ਹੋਣਾ ਹੈ, ਫਿਰ ਤਾਂ ਤੁਹਾਨੂੰ ਸਿਧਾਂਤਾਂ ਨੂੰ ਛੱਡ ਕੇ ਵੀ ਸੱਚੇ ਹੋਣਾ ਪਊਗਾ।
ਹੁਣ ਤੁਹਾਡੇ ਸਿਧਾਂਤਾਂ ਤੇ ਕਿਹੜੀ ਕਸਵੱਟੀ ਦੇ ਫਿਰ ਤੁਹਾਨੂੰ ਪਰਖੇ? ਜੇ ਤੁਸੀਂ ਕਹਿੰਦੇ ਹੋ ਵੀ ਚਲੋ ਵੀ ਮੇਰੀ ਤਾਂ ਆਹ ਸੋਚ ਆ, ਕਿਹੜੀ ਸੋਚ ਆ, ਫਿਰ ਉਹਦੇ ਉੱਤੇ ਸਟੈਂਡ ਰੱਖੋਗੇ ਹਮੇਸ਼ਾ? ਕਿਹੜੀ ਸੋਚ ਦੇ ਹਿਸਾਬ ਨਾਲ ਪਰਖੇ ਲੋਕ ਤੁਹਾਨੂੰ?
ਕੱਲ੍ਹ ਮੈਂ bhagwant mann ਨੂੰ ਕਹਿੰਦਾ ਸੀ ਵੀ ਭਾਈ ਤੂੰ ਧੱਕਾ ਕੀਤਾ, ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਵੀ ਭਾਈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇੰਨੇ ਪਰਚੇ, ਔਰ ਅਸੀਂ ਉਸ ਧੱਕੇ ਦੇ ਖਿਲਾਫ ਆ। ਅੱਜ bhagwant mann ਨਾਲ ਹੋ ਰਿਹਾ ਜਾਂ ਆਮ ਆਦਮੀ ਪਾਰਟੀ ਦੇ ਨਾਲ ਜੋ ਹੋ ਰਿਹਾ, ਅਸੀਂ ਕਹਿੰਦੇ ਆ ਵੀ ਭਾਈ ਨਜਾਇਜ਼ ਹੋ ਰਿਹਾ। ਜੇ ਉਸ ਤਰ੍ਹਾਂ ਦਾ ਉਹ ਸਾਹਮਣੇ ਵੀਡੀਓ ਵੀ ਆ ਰਹੀ ਹੈ ਸਾਹਮਣੇ, ਤਾਂ ਉਹਦੀ ਜਾਂਚ ਕਰ ਦਿਓ। ਕਈ ਕਹਿ ਦਿੰਦੇ ਆ ਇਹ ਦੀਪ ਸਿੱਧੂ ਨਾਲ ਖੜਾ ਸੀ, ਲੱਖੇ ਸਿਧਾਣੇ ਰਾਹੀਂ ਉਹਨਾਂ ਨੇ ਇਹ ਕੀਤਾ ਸੀ ਤੇ ਇਹ ਇੱਥੇ ਖੜਾ। ਮੈਂ ਇਹੀ ਕਹਿਣਾ ਬਾਈ, ਦੀਪ ਸਿੱਧੂ ਦੀ ਸੋਚ ਨੂੰ ਅਪਣਾਈਏ, ਕੋਈ ਇੰਡੀਵਿਜੂਅਲ ਨੂੰ ਨਾ ਅਪਣਾਓ ਯਾਰ। ਦੀਪ ਸਿੱਧੂ ਨੂੰ ਬਹੁਤ ਸਾਰੇ ਲੋਕ ਵਿਰੋਧ, ਉਹ ਵੀਡੀਓ ਦਿਖਾ ਦਿੰਦੇ ਹੁੰਦੇ ਸੀ ਵੀ ਤੇਰੇ ਖਿਲਾਫ ਆਹ ਬੋਲਿਆ ਅੱਜ, ਆ ਬਹੁਤ ਆ ਦੇਖ ਲੈ ਮਿਲੀਅਨ ਚੱਲ ਗਈ ਇਹਦੀ ਸਟੋਰੀ, ਉਹ ਹੱਸ ਕੇ ਸਾਰ ਦਿੰਦਾ ਸੀ। ਪਰ ਉਹੀ ਦੀਪ ਸਿੱਧੂ ਜਦੋਂ ਕੋਈ ਵੀਡੀਓ ਦਿਖਾ ਦਿੰਦਾ ਸੀ ਵੀ ਆ ਯਾਰ ਆਹ ਸਿਧਾਂਤ ਦੇ ਖਿਲਾਫ ਬੋਲਿਆ, ਟੁੱਟ ਕੇ ਪੈ ਜਾਂਦਾ ਸੀ ਗੁੱਸੇ 'ਚ। ਉਹਦੇ ਆਪਣੇ ਨਿੱਜੀ ਉੱਤੇ ਵਾਰ ਹੋ ਰਿਹਾ, ਉਹਦੀ ਹਉਮੈ ਨੂੰ ਸੱਟ ਨਹੀਂ ਵੱਜੀ। ਉਹਦੇ ਸਿਧਾਂਤ ਦੇ, ਉਹਦੇ ਧਰਮ ਦੇ ਉੱਤੇ ਕਿਸੇ ਨੇ ਵਾਰ ਕੀਤਾ, ਭੱਜਿਆ ਆਉਂਦਾ ਸੀ। ਇੱਥੇ ਰੋਪੜ ਸਨਮਾਨਿਤ ਕਰਨਾ ਸੀ, ਸਨਮਾਨ ਨਹੀਂ ਲਿਆ ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋ ਗਈ ਸੀ, ਭੱਜਿਆ ਗਿਆ ਉੱਥੇ ਨੂੰ। ਉਹ ਕਿੰਨੀ ਨਿਮਰਤਾ ਸੀ ਯਾਰ। ਆਪਾਂ ਨੂੰ ਉਹਦੀ ਸੋਚ ਨੂੰ ਅਪਣਾਉਣਾ ਪੈਣਾ। ਜੇ ਆਪਾਂ ਇੰਡੀਵਿਜੂਅਲ ਤੌਰ ਤੇ ਕਰੀ ਗਏ ਨਾ ਬਾਈ, ਫਿਰ ਬਹੁਤ ਖਿਲਾਰਾ ਹੋ ਜਾਣਾ। ਅਸੀਂ ਗੁਰੂ ਦੇ ਸਿਧਾਂਤਾਂ ਨੂੰ ਸਾਂਭਣ ਦੀ
ਕਈ ਲੋਕ ਇਹ ਵੀ ਸਵਾਲ ਫਿਰ ਚੁੱਕਣਗੇ ਬਈ ਇਹ ਸਿਧਾਂਤ ਪਿੱਛੇ ਨਹੀਂ ਬੋਲ ਰਹੇ, ਇੱਕ ਪਾਸੇ ਤਾਂ ਸਰ Bhana Sidhu ਦੇ ਹੱਕ 'ਚ ਬੋਲ ਰਹੇ ਆ, ਦੂਜੇ ਪਾਸੇ ਸਰਕਾਰ ਦੇ ਹੱਕ 'ਚ ਇਸ ਕਰਕੇ ਬੋਲ ਰਹੇ ਆ ਕਿਉਂਕਿ ਸਰਕਾਰ ਨੇ ਡਰਾਏ ਹੋਏ ਆ, ਸਰਕਾਰ ਨੇ ਦਬਾਏ ਹੋਏ ਆ, ਸਰਕਾਰ ਦੇ ਡਰ 'ਚ ਆ ਕੇ ਫਿਰ ਉਹਨਾਂ ਦੇ ਹੱਕ 'ਚ ਬੋਲਦੇ।
ਕੋਈ ਗੱਲ ਨਹੀਂ ਆ, ਜੇ ਇਸ ਤਰ੍ਹਾਂ ਲੱਗਦਾ ਤੁਹਾਨੂੰ ਤਿੰਨ ਤਰੀਕ ਨੂੰ ਇਕੱਠ ਹੋਣਾ ਹੀ ਆ, ਦਿਖਾਵਾਂਗੇ, ਐਨ ਡਟ ਕੇ ਦਿਖਾਵਾਂਗੇ। ਜਦੋਂ ਮਾਈਕ ਨਹੀਂ ਆ ਉਦੋਂ ਤਾਂ ਬਹੁਤ ਸਾਰੇ ਮੇਰੇ ਦੋਸਤ ਵੀ ਹੋ ਸਕਦੇ ਆ, ਮੇਰੇ ਵਿਧਾਇਕ ਵੀ ਦੋਸਤ ਹੋ ਸਕਦੇ ਆ, ਦੀਪ ਸਿੱਧੂ ਮੇਰਾ ਦੋਸਤ ਸੀ, ਪਰ ਜਦੋਂ ਮੇਰੇ ਹੱਥ ਦੇ ਵਿੱਚ ਮਾਈਕ ਰਿਹਾ ਤਾਂ ਦੀਪ ਸਿੱਧੂ ਨੂੰ ਵੀ ਉਨੇ ਹੀ ਸਵਾਲ ਗਏ ਆ ਜਿਹੜੇ ਵਿਰੋਧੀਆਂ ਦੇ ਵੀ ਸੀਗੇ। ਲੱਖਾ ਸਿਧਾਣਾ ਨੂੰ ਬਹੁਤ ਸਾਰੇ ਸਵਾਲ ਮੈਨੂੰ ਦੱਸੇ ਆ ਮੇਰੇ ਵੀਰਾਂ ਨੇ ਵੀ ਭਾਈ ਆ ਵੀ ਇਹਨਾਂ ਨੂੰ ਸਵਾਲ ਕਰਿਓ, ਕਰਾਂਗਾ ਲੱਖਾ ਸਿਧਾਣਾ ਨੂੰ ਸਵਾਲ। ਮਤਲਬ ਕਿ ਯਾਰ ਇਹ ਗੱਲ ਨਹੀਂ ਆ ਵੀ ਹਾਂਜੀ ਤੁਸੀਂ ਹੱਕ 'ਚ ਬੋਲ ਰਹੇ ਹੋ। ਮੈਂ ਕਹਿੰਦਾ ਤੁਸੀਂ ਇਹ ਦੱਸਿਓ ਵੀ ਜੇ ਅਸੀਂ ਇਹ ਲੱਗਿਆ ਵੀ ਹਾਂ ਧੱਕਾ ਹੋਇਆ ਨਹੀਂ ਹੈਗਾ ਤੇ ਇਹ ਹੁਣ ਜਾਣਬੁੱਝ ਕੇ ਉਹ ਕਰ ਰਹੇ ਪ੍ਰਮੋਟ, ਬੰਦੇ ਨੂੰ ਪ੍ਰਮੋਟ ਕਰ ਰਹੇ, ਉੱਥੋਂ ਪਤਾ ਲੱਗ ਜਾਂਦਾ ਹੁੰਦਾ ਨਾ ਬਿਨਾਂ ਗੱਲ ਤੇ ਪ੍ਰਮੋਟ। ਕਦੇ ਕਿਸੇ ਨੂੰ ਕੀਤਾ ਹੋਵੇ ਨਾ, ਕਦੇ ਕਿਸੇ ਦੇ ਇੰਡੀਵਿਜੂਅਲ ਇਸ ਤਰ੍ਹਾਂ ਕੀਤਾ ਨਾ ਕਰਾਂਗੇ। ਪਰ ਜੇ ਹੋ ਸਕਦਾ ਅਸੀਂ ਮਕਸਦ ਹੋਰ ਲੈ ਕੇ ਚੱਲੀਏ, ਕੋਈ ਉਹਨੂੰ ਉਦਾਹਰਨ ਕਿਸੇ ਤਰ੍ਹਾਂ ਦੀ ਦੇ ਕੇ ਉਹਨੂੰ ਉਸ ਤਰ੍ਹਾਂ ਪੇਸ਼ ਕਰਦੇ ਤਾਂ ਉਹਦਾ ਪਤਾ ਨਹੀਂ ਆ। ਹੋ ਸਕਦਾ ਅਸੀਂ ਆਪਣੇ ਆਪ ਤੇ ਸਹੀ ਕਰਦੇ ਹੋਈਏ, ਮਾਲਕ ਦੀ ਦਰਗਾਹ ਦੇ ਵਿੱਚ ਉਹ ਗਲਤ ਹੋਵੇ, ਉਹਨਾਂ ਦੀ ਚੀਜ਼ਾਂ ਦੀ ਵੀ ਅਸੀਂ ਮਾਫੀ ਮੰਗਦੇ ਹਾਂ ਬਾਈ।
ਬਹੁਤ ਸਾਰੇ ਲੋਕ ਇਹ ਵੀ ਫਿਰ ਕਹਿ ਦੇਣਗੇ ਵੀ bhagwant mann ਨੇ ਇਹਨਾਂ ਨੂੰ ਹੱਥ ਪੱਲਾ ਨਹੀਂ ਫੜਾਇਆ ਹੋਣਾ ਤਾਂ ਇੰਨੇ ਵਿਰੋਧ 'ਚ ਡੁੱਬੇ ਹੋਏ ਆ। ਜੇ bhagwant mann ਨੇ ਬੁਰਕੀ ਸਿੱਟੀ ਹੁੰਦੀ ਤਾਂ ਫਿਰ ਇਹਨਾਂ ਨੇ bhagwant mann ਦੇ ਹੱਕ ਵਿੱਚ ਨਾਅਰੇ ਲਾਉਣੇ ਸੀ।
ਮੈਂ ਕਹਿੰਦਾ bhagwant mann ਜਿਸ ਤਰ੍ਹਾਂ ਯਾਰ ਐਡਾਂ ਦੇ ਰਹੇ ਆ ਇਹ ਚੈਨਲਾਂ ਨੂੰ, ਹੁਣ ਬਹੁਤ ਸਾਰੇ ਲੋਕ ਕਹਿੰਦੇ ਸਾਨੂੰ ਸਬੂਤ ਲਿਆਓ। ਸਬੂਤ ਤਾਂ ਫਿਰ ਜਿਹੜੇ ਚੈਨਲ ਆਪਣੇ ਨੂੰ ਪੰਥਕ ਦੱਸਦੇ ਆ, ਜਿਹੜੇ ਚੈਨਲ ਬਾਹਰੋਂ ਚੱਲਦੇ ਆ ਵੱਡੇ, ਫਿਰ ਉਹਨਾਂ ਦੇ ਉੱਤੇ ਜਿਹੜੀਆਂ ਸਾਡੇ ਕੋਲ ਸਬੀ ਕਾਨਫਰੰਸਾਂ ਚੱਲਦੀਆਂ ਹੁੰਦੀਆਂ ਸੁਖਪਾਲ ਖਹਿਰਾ ਦੀ, ਹੋਰ ਤਮਾਮ bhagwant mann ਦੇ ਖਿਲਾਫ, ਸਰਕਾਰ ਦੇ ਖਿਲਾਫ, ਉਹ ਉਹਨਾਂ ਦੇ ਉੱਤੇ ਮੈਨੂੰ ਫਿਰ ਮੈਨੂੰ ਵੀ ਲਿੰਕ ਭੇਜ ਦਿਓ, ਵੱਡੇ ਚੈਨਲਾਂ ਦਾ ਲਿੰਕ ਮੈਨੂੰ ਵੀ ਭੇਜ ਦਿਓ ਵੀ ਭਾਈ ਆਹ ਜਿਹੜੀ ਤੁਹਾਡੇ ਕੋਲ ਪ੍ਰੈਸ ਕਾਨਫਰੰਸ bhagwant mann ਖਿਲਾਫ ਚੱਲੀ ਆ, ਇਹ ਤਾਂ ਇਹਨਾਂ ਦੇ ਵੀ ਚੱਲ ਰਹੀ ਹੈ, ਇਹੀ ਸਬੂਤ ਹੈ।
ਤੇ ਜਦੋਂ ਪਰ ਤੁਸੀਂ ਤੁਹਾਡਾ ਸਵਾਲ ਕੀ ਸੀਗਾ ਹੁਣ?
ਮੇਰਾ ਸਵਾਲ ਇਹ ਸੀ ਵੀ ਲੋਕ ਕਹਿਣਗੇ ਵੀ bhagwant mann ਨੇ ਇਹਨਾਂ ਦਾ ਜਦੋਂ ਆਏ ਸੀ ਸਰਕਾਰ ਦੇ ਵਿੱਚ ਹੱਥ ਪੱਲਾ ਫੜਿਆ ਨਹੀਂ ਹੋਣਾ, ਇਹਨਾਂ ਦੇ ਨਾਲ bhagwant mann ਦੀ ਗੱਲਬਾਤ ਹੋਣੀ ਨਹੀਂ, ਇਸ ਕਰਕੇ ਵਿਰੋਧ 'ਚ। ਜੇ ਇਹਨਾਂ ਨੂੰ ਪੁੱਛਿਆ ਹੁੰਦਾ, ਮਾੜੀ ਮੋਟੀ ਇਹਨਾਂ ਦੀ ਵੀ ਯਾਰੀ ਦੋਸਤੀ ਨੇੜਤਾ ਹੁੰਦੀ, ਫਿਰ ਤਾਂ ਇਹ ਮਸਲੇ ਨਹੀਂ ਸੀ ਹੋਣੇ, ਫਿਰ jagdeep Singh Thali ਅੱਜ bhagwant mann ਦੇ ਹੱਕ 'ਚ ਭੁਗਤਦਾ ਹੁੰਦਾ।
bhagwant mann ਦੀ ਸਭ ਤੋਂ ਪਹਿਲਾਂ ਜਦੋਂ ਲੋਕ ਕਹਿੰਦੇ ਆ ਵੀ ਤੁਸੀਂ ਜੀ ਤੁਸੀਂ ਉਹ ਕੀਤਾ, ਮੈਂ ਕਹਿੰਦਾ ਠੀਕ ਹੈ, ਬਦਲਾਅ ਦੀ ਲੋੜ ਸੀ, ਸਪੇਸ ਦਿੱਤੀ ਆ bhagwant mann ਨੂੰ। ਤੁਹਾਨੂੰ ਕਿਸੇ ਨੂੰ ਇਹ ਤਾਂ ਨਹੀਂ ਕਿਹਾ ਵੀ ਵੋਟ ਪਾ ਦਿਓ ਜੀ, ਆਪਾਂ ਨੇ ਸਪੇਸ ਦਿੱਤੀ ਆ, ਬਰਾਬਰ ਸਵਾਲ ਕੀਤੇ ਆ, ਉਹਨਾਂ ਦੇ ਜਵਾਬ ਇਹਨਾਂ ਨੇ ਦਿੱਤੇ, ਲੋਕਾਂ ਨੇ ਐਕਸੈਪਟ ਕਰ ਲਏ, ਠੀਕ ਹੈ। ਤੇ ਇਸੇ ਤਰ੍ਹਾਂ ਜੇ bhagwant mann ਦਾ, bhagwant mann ਤਾਂ ਸਭ ਤੋਂ ਪਹਿਲਾਂ ਜਦੋਂ ਸੰਸਦ 'ਚ ਆਉਂਦਾ ਸੀ ਉਦੋਂ ਵੀਡੀਓ ਪਾਉਂਦਾ ਸੀ। ਹੁਣ ਜਿਹੜੇ ਜਿਨ੍ਹਾਂ ਲੋਕਾਂ ਦੇ ਨਾਲ ਹੋਰ ਵੀ ਨੇੜਤਾ ਸੀ, ਚੰਗੇ ਅਹੁਦਿਆਂ 'ਤੇ ਬੈਠੇ ਆ, ਮੈਂ ਵੀ ਲੈ ਸਕਦਾ ਸੀ ਅਹੁਦੇ, ਜਿੰਨੇ ਮੈਨੂੰ ਫੋਨ ਆਉਂਦੇ ਸੀ ਮੈਂ ਵੀ ਮਾਨ ਸਾਹਿਬ ਨੂੰ ਕਹਿ ਸਕਦਾ ਸੀ।
ਕਿਹਾ ਸੀ ਤੁਹਾਨੂੰ ਵੀ ਅਹੁਦਾ ਲੈ ਲਾ।
ਬਥੇਰੇ ਆ ਯਾਰ, ਮਤਲਬ ਕਿ ਹੁਣ ਜਦੋਂ ਆਪਣਾ ਸਹੁੰ ਚੁੱਕ ਸਮਾਗਮ ਹੋਇਆ ਉਦੋਂ ਬੁਲਾਇਆ, ਠੀਕ ਆ, ਉਦੋਂ ਤੱਕ ਤਾਂ ਸਾਡੇ ਲਈ ਤਾਂ ਠੀਕ ਹੀ ਸੀ, ਕਿਉਂਕਿ ਬਈ ਚਲੋ ਯਾਰ ਵੀ ਕਿਉਂਕਿ ਹਮੇਸ਼ਾ bhagwant mann ਸਾਹਿਬ ਨੇ ਇਹ ਗੱਲ ਕਰਨੀ। ਮੈਨੂੰ ਤਾਂ ਹੁਣ ਤੱਕ ਨਹੀਂ ਸਮਝ ਆ ਰਹੀ ਵੀ ਯਾਰ ਇਹ ਉਹੀ bhagwant mann ਹੈ ਵੀ ਇੰਨੀਆਂ ਪੰਜਾਬ ਦੇ ਭਲੇ ਦੀਆਂ ਗੱਲਾਂ ਕਰਕੇ ਉਹ ਚੀਜ਼ਾਂ ਨੂੰ। ਪਰ ਗੱਲ ਇਹ ਆ ਵੀ ਜਦੋਂ ਨਹੀਂ ਹੋਇਆ, ਮੈਂ ਯਾਰੀਆਂ ਤਾਂ ਨਹੀਂ ਪੁਗਾਈਆਂ ਉਸ ਤਰ੍ਹਾਂ। ਮੈਂ ਜੇ ਵਿਰੋਧ ਦੇ ਵਿੱਚ ਆ ਤਾਂ ਵਿਰੋਧੀ ਹੈਗਾ, ਮੈਂ ਯਾਰੀ ਵੀ ਪੁਗਾ ਸਕਦਾ ਸੀ, ਹੱਥ ਪੱਲੇ ਦੀ ਕੀ ਗੱਲ ਹੈ। ਜੇ ਜਿੰਨਾ ਤਸ਼ੱਦਦ ਜਾਂ ਜਿੰਨਾ ਕੁਛ ਅਸੀਂ ਸਿਆ ਚੈਨਲ ਬੰਦ ਕਰਾ ਕੇ ਚਾਲੀ ਪੱਤਰਕਾਰਾਂ ਤੋਂ ਜੇ ਅਸੀਂ ਅੱਜ ਪੰਜ ਜਣਿਆਂ 'ਤੇ ਆ ਗਏ ਹਾਂ, ਪੰਜ ਸਟਾਫ ਮੈਂਬਰਾਂ 'ਤੇ, ਤਾਂ ਮੈਂ ਤਾਂ ਅੱਜ ਵੀ ਕਹਿੰਦਾ ਵੀ ਜਿਹੜਾ Chandigarh ਦੇ ਵਿੱਚ ਹੋਇਆ ਭਾਈ ਗਲਤ ਹੋਇਆ, ਹੱਕ ਦੇ ਵਿੱਚ ਖੜੋ, ਅਸੀਂ ਧੱਕੇ ਦੇ ਖੜ੍ਹੇ ਹਾਂ। ਜੇ ਕਹਿ ਕਹਿੰਦੇ ਆ ਵੀ ਇਹ ਅੰਨਾ ਵਿਰੋਧ ਕਰਦੇ ਆ, ਫਿਰ ਇਹਨਾਂ ਦੇ ਵਿਧਾਇਕਾਂ ਦੀਆਂ ਪ੍ਰੈਸ ਕਾਨਫਰੰਸਾਂ ਕਿਉਂ ਚਲਾਈਏ ਬਾਈ? ਫਿਰ bhagwant mann ਸਾਹਿਬ ਦੀਆਂ ਪ੍ਰੈਸ ਕਾਨਫਰੰਸਾਂ ਕਿਉਂ ਚਲਾਈਏ? ਸਾਡੇ ਕੋਲ ਤਾਂ ਸਾਰੀਆਂ ਪਈਆਂ, ਜੋ ਮਾਨ ਸਾਹਿਬ ਕੋਈ ਚੰਗਾ ਕਰਦੇ ਆ ਪੋਸਟਰਾਂ ਤੋਂ ਇਲਾਵਾ ਉਹ ਉਹ ਵੀ ਦਿਖਾਉਂਦੇ ਆ, ਪਰ ਜੋ ਕੁਝ ਪੋਸਟਰ ਲਾ ਦੇਣੇ ਹੁੰਦਾ ਹੈ ਨਹੀਂ, ਫਿਰ ਉਹ ਵੀ ਦਿਖਾਈਦਾ।
ਤਾਂ ਬਿਲਕੁਲ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਹੈਗੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ ਜਾਂ ਸਮਾਜ ਦੇ ਵਿੱਚ ਚੱਲਦੀਆਂ, ਪਰ ਜਦੋਂ ਚਰਚਾਵਾਂ ਕਿਸੇ ਇੰਡੀਵਿਜੂਅਲ ਦੇ ਉੱਤੇ ਉਂਗਲ ਖੜੀ ਕਰਨ ਤਾਂ ਫਿਰ ਉਹਨਾਂ ਦਾ ਜਵਾਬ ਦੇਣਾ ਜ਼ਰੂਰੀ ਹੁੰਦਾ। ਸੋ ਅਜਿਹੇ ਕੁਝ ਸਵਾਲ ਸੀ ਜਿਨ੍ਹਾਂ ਨੂੰ ਲੈ ਕੇ jagdeep Singh Thali ਹੋਰਾਂ ਦੇ ਨਾਲ ਗੱਲਬਾਤ ਕੀਤੀ ਆ। ਤੁਹਾਨੂੰ ਉਹਨਾਂ ਦੇ ਸਵਾਲ, ਜੋ ਸਵਾਲ ਕੀਤੇ ਗਏ, ਉਹਨਾਂ ਦੇ ਜਵਾਬ ਕਿਸ ਤਰ੍ਹਾਂ ਦੇ ਲੱਗੇ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।